NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਨੀਲੂ ਕੌੜਾ ਵੱਲੋਂ ਸ਼ੈਫ ਕਾਲਾ ਨੇ ਨਵਿਆ ਕੌੜਾ ਅਤੇ ਕੰਨੂ ਪ੍ਰਿਆ ਕੌੜਾ ਦੇ ਸਹਿਯੋਗ ਨਾਲ ਮੰਗਲਵਾਰ ਨੂੰ ਲੁਧਿਆਣਾ ਦੇ ਹੋਟਲ ਮਹਾਰਾਜਾ ਰੈਜੈਂਸੀ ਵਿਖੇ ਆਲ ਇੰਡੀਆ ਪੱਧਰੀ ਕੁਕਿੰਗ ਮੁਕਾਬਲਾ ਬਾਵਰਚੀ ਸੀਜ਼ਨ ਦੋ ਸਫਲਤਾਪੂਰਵਕ ਆਯੋਜਿਤ ਕੀਤਾ। ਇਸ ਪ੍ਰੋਗਰਾਮ ਵਿੱਚ ਇੱਕ ਸੌ ਅੱਸੀ ਤੋਂ ਵੱਧ ਪ੍ਰਤੀਯੋਗੀਆਂ ਨੇ ਦੋ ਸ਼੍ਰੇਣੀਆਂ ਹੋਮ ਕੁੱਕ ਅਤੇ ਸਟੂਡੈਂਟ ਵਿੱਚ ਹਿੱਸਾ ਲਿਆ। ਮੁਕਾਬਲੇ ਵਿੱਚ ਭਾਰਤ ਭਰ ਦੇ ਪ੍ਰਸਿੱਧ ਸ਼ੈਫਾਂ ਦੇ ਇੱਕ ਉੱਘੇ ਪੈਨਲ ਨੇ ਹਿੱਸਾ ਲਿਆ, ਜਿਸ ਵਿੱਚ chef Sanjeev Verma, doctor chef Saurabh Sharma, chef Nishant Chaubey, doctor chef Barinder Singh Rana, chef Vishwadeep Bali, chef Hitesh Arora, chef Mahinder Khairia, chef Vinod Saini, chef Sanjeev Ghatak ਅਤੇ ਸ਼ੈਫ ਵੈਭਵ ਭਾਰਗਵ ਸ਼ਾਮਲ ਸਨ। ਇਸ ਸਮਾਗਮ ਦੀ ਸ਼ੁਰੂਆਤ ਰਜਨੀ ਬੈਕਟਰ, ਡਾਕਟਰ ਮਨਵੀਰ ਸਿੰਘ ਅਤੇ ਹੋਰ ਸਤਿਕਾਰਯੋਗ ਮਹਿਮਾਨਾਂ ਵੱਲੋਂ ਰਪਾਈ- ਰਵਾਇਤੀ ਲੈਂਪ ਲਾਈਟਿੰਗ ਦੀ ਰਸਮ ਨਾਲ ਹੋਈ। ਇਸ ਤੋਂ ਬਾਅਦ ਡੀਸੀਐਮ ਪ੍ਰੈਜ਼ੀਡੈਂਸੀ ਅਤੇ ਸ਼ਾਈਨਿੰਗ ਚੈਂਪਸ ਦੇ ਵਿਦਿਆਰਥੀਆਂ ਵੱਲੋਂ ਜੀਵੰਤ ਸੱਭਿਆਚਾਰਕ ਪ੍ਰਦਰਸ਼ਨ ਕੀਤਾ ਗਿਆ, ਜਿਸ ਨੇ ਪ੍ਰੋਗਰਾਮ ਨੂੰ ਇੱਕ ਤਿਉਹਾਰੀ ਅਹਿਸਾਸ ਦਿੱਤਾ। ਚਾਰ ਪ੍ਰਸਿੱਧ ਸ਼ੈਫਾਂ ਵਿਚਕਾਰ ਇੱਕ ਮਜ਼ੇਦਾਰ ਕੁੱਕ ਆਫ ਨੇ ਦਰਸ਼ਕਾਂ ਦਾ ਭਰਪੂਰ ਮਨੋਰੰਜਨ ਕੀਤਾ, ਜਦੋਂ ਕਿ ਦੋ ਪ੍ਰਸਿੱਧ ਰਸੋਈ ਮਾਹਿਰਾਂ ਦੇ ਨਾਲ ਇੱਕ ਦਿਲਚਸਪ ਟਾਕ ਸ਼ੋਅ ਨੇ ਰਸੋਈ ਕਲਾ ਦੀ ਦੁਨੀਆ ਵਿੱਚ ਕੀਮਤੀ ਸਮਝ ਪ੍ਰਦਾਨ ਕੀਤੀ। ਇਸ ਪ੍ਰੋਗਰਾਮ ਵਿੱਚ ਬਾਵਰਚੀ ਸੀਜ਼ਨ ਦੋ ਦੀ ਸਫਲਤਾ ਦਾ ਜਸ਼ਨ ਮਨਾਉਣ ਲਈ ਇੱਕ ਕੇਕ ਕੱਟਣ ਦੀ ਰਸਮ ਵੀ ਸ਼ਾਮਲ ਸੀ। ਸਖਤ ਕੁਕਿੰਗ ਰਾਊਂਡ ਤੋਂ ਬਾਅਦ ਤੀਹ ਪ੍ਰਤਿਭਾਸ਼ਾਲੀ ਫਾਈਨਲਿਸਟ ਚੁਣੇ ਗਏ, ਜੋ ਹੁਣ ਛੱਬੀ ਅਗਸਤ ਨੂੰ ਸਿਟੀ ਯੂਨੀਵਰਸਿਟੀ ਲੁਧਿਆਣਾ ਵਿਖੇ ਹੋਣ ਵਾਲੇ ਗ੍ਰੈਂਡ ਫਿਨਾਲੇ ਵਿੱਚ ਹਿੱਸਾ ਲੈਣਗੇ। ਫਾਈਨਲ ਦਾ ਨਿਰੂਣਾ ਮਸ਼ਹੂਰ ਨਿਰਣਾ ਮਸ਼ਹੂਰ ਸ਼ੈਫ ਕੁਨਾਲ ਕਪੂਰ ਵੱਲੋਂ ਕੀਤਾ ਜਾਵੇਗਾ, ਜਿੱਥੇ ਫਾਈਨਲਿਸਟ ਤਿੰਨ ਘੰਟਿਆਂ ਦੇ ਅੰਦਰ ਇੱਕ ਰਵਾਇਤੀ ਭਾਰਤੀ ਰਾਜ ਥਾਲੀ ਤਿਆਰ ਕਰਨ ਦੀ ਚੁਣੌਤੀ ਦਾ ਸਾਹਮਣਾ ਕਰਨਗੇ। ਇਸ ਤੋਂ ਇਲਾਵਾ ਭਾਗੀਦਾਰਾਂ ਨੂੰ ਕੁ- ਕੁਕਿੰਗ ਵਿੱਚ ਉਹਨਾਂ ਦੇ ਬੇਮਿਸਾਲ ਜਨੂੰਨ ਅਤੇ ਰਚਨਾਤਮਕਤਾ ਦੇ ਸਨਮਾਨ ਵਿੱਚ ਦਸ ਵਿਸ਼ੇਸ਼ ਸਬ ਟਾਈਟਲ ਨਾਲ ਸਨਮਾਨਿਤ ਕੀਤਾ ਜਾਵੇਗਾ।